ਚੱਕ ਲਿਆ ਆਪਾਂ ਜੰਤਰ ਸਾਫ਼ ਕਰਨ ਵਾਲਾ। ਹੁਣ ਪਹਿਲਾਂ ਤਾਂ ਇਹਨੂੰ ਸਾਫ਼ ਕਰੀਏ। ਪਹਿਲਾ ਗੇੜਾ ਆ, ਕਦੇ ਫਲੈਟ ਬੈੱਡ ਆਪਾਂ ਚਲਾਇਆ ਨਹੀਂਗਾ, ਤੇ ਬਾਕੀ ਕੋਈ ਨਾ ਜੱਟਾ ਕਰਾਂਗੇ, ਇਹਨਾਂ ਘਬਰਾਉਣ ਵਾਲੀ ਕੋਈ ਗੱਲ ਹੀ ਨਹੀਂ ਆ। ਜਿਹੜਾ ਇੱਕ ਵਾਰੀ ਆਹ ਚੀਜ਼ ਦੇ ਵਿੱਚ ਆ ਗਿਆ, ਅਖਾਈਆਂ ਸਖਾਈਆਂ ਤਾਂ ਟਰੱਕਿੰਗ ਦੇ ਵਿੱਚ ਜਿੰਨੀਆਂ ਕਹਿੰਦੇ ਓਨੇ ਹੀ ਆ। ਕਦੇ ਸੌਖਾ, ਕਦੇ ਔਖਾ, ਕਦੇ ਰੋ ਪਾ, ਕਦੇ ਹੱਸ ਪਾ, ਉਹ ਕੰਮ ਆ ਸਪੈਸ਼ਲੀ ਟਰੱਕਿੰਗ ਦੇ ਵਿੱਚ। ਟਰੱਕਿੰਗ ਬਹੁਤ ਔਖੀ ਆ ਬਾਈ ਕਰਨੀ, ਬਹੁਤ ਔਖੀ ਆ। ਪੈਸਾ ਹੋਵੇ ਨਾ ਫਿਰ ਹਰ ਚੀਜ਼ ਸੌਖੀ ਲੱਗਦੀ ਆ, ਜੇ ਪੈਸਾ ਵੀ ਉਹ ਚੀਜ਼ 'ਚ ਘੱਟ ਜੇ ਫਿਰ ਉਹ ਚੀਜ਼ ਵੀ ਔਖੀ ਲੱਗਦੀ ਆ। ਅੱਜ ਤੋਂ 2-4 ਸਾਲ ਪਹਿਲਾਂ 7-7, 8-8 ਹਜ਼ਾਰ ਇਦਾਂ ਗਰੋਸ ਨਿਕਲਦੀ ਸੀ, ਲੋਕਾਂ ਨੇ 10-10 ਹਜ਼ਾਰ ਤੱਕ ਵੀ ਕਮਾਏ ਆ, 12,000 ਤੱਕ। ਬਟ ਅੱਜ ਕੱਲ੍ਹ ਦੇਖੀਏ ਟਰੱਕਿੰਗ ਪਿੱਟੀ ਹੋਈ ਆ, ਹੋਰ ਕੋਈ ਆਪਸ਼ਨ ਨਹੀਂ ਸੀ ਤਾਂ ਕਰਕੇ ਵਿੱਚ ਕਹਿੰਦੇ ਆ ਵੀ ਯਾਰ ਤੁਸੀਂ ਛੱਡ ਦਿਓ ਟਰੱਕਿੰਗ, ਛੱਡ ਦਿਓ ਭਰਾਵੋ, ਕੋਈ ਹੋਰ ਆਪਸ਼ਨ ਹੋਵੇ ਫੇਰ ਹੀ ਆ। ਦੇਖਦੇ ਆ ਜੇ ਤੇਲ ਤੂਲ ਪਾਣੀ ਚੈੱਕ ਕਰਦੇ ਆ ਵੀ ਕੀ ਸੀਨ ਆ, ਕਿੱਦਾਂ ਦਾ ਟਰੱਕ ਆ। ਮੈਨੂੰ ਲੱਗਦਾ ਇਹ ਜਿੱਥੋਂ ਤੱਕ ਲੱਗਦਾ ਵੀ ਟਰੱਕ ਤਾਂ ਇਹਨਾਂ ਕੋਲੇ 23 ਤੋਂ ਲੈ ਕੇ 25 ਤੱਕ ਆ। ਆਹ ਹੁੱਡ ਹੁੱਡ ਖੋਲਾਂਗੇ ਇਹਦੀ, ਚ ਲੌਕ ਲੱਗਾ ਹੋਇਆ। ਅੱਛਾ, ਉਧਰੋਂ ਰਹਿ ਗਿਆ, ਹੁਣ ਖੁੱਲ ਜਾ ਸਿਮ ਸਿਮ। ਸ਼ੱਕ ਇਹਦਾ ਸੌਖਾ ਬਈ, ਸ਼ੱਕ ਬੈਂਪਰ ਖੁੱਲ ਗਿਆ। ਹੁਣ ਆਪਾਂ ਹੁੱਡ ਖੋਲਦੇ ਆ। ਆਹ ਸੀ ਕੰਪਨੀ OSS। ਲੈ ਵੀ ਮਿੱਤਰੋ, ਇਹਦੇ ਵਿੱਚ ਕੂਲੈਂਟ ਘੱਟ ਆ ਤੇ ਕੂਲੈਂਟ ਆਪਾਂ ਪਾਉਣਾ ਆ, ਬਟ ਆਪਣੇ ਟਰੱਕ 'ਚ ਹੈ ਨਹੀਂ ਸੀਗਾ। ਉਹ ਕਹਿੰਦੇ ਵੀ ਨਾਲ ਵਾਲੇ 'ਚ ਚੱਕ ਲਓ। ਹੁਣ ਨਾਲ ਵਾਲਾ 431 ਟਰੱਕ ਕਿਹੜਾ ਹੈ, ਮੈਨੂੰ ਤਾਂ ਆਹੀ ਲੱਗਦਾ 431। ਲੈ ਵੀ ਜੱਟੋ, ਪੰਗਾ ਹੋ ਗਿਆ, ਪਹਿਲਾਂ ਮੈਂ ਦੇਖਿਆ ਨਹੀਂ, ਹੁਣ ਤੁਸੀਂ ਆਹ ਦੇਖੋ, ਇਹ ਵਿੰਡਸ਼ੀਲਡ ਤੇ ਕਰੈਕ ਕਿੱਡਾ ਇਹਦੇ, ਉਹ ਇੱਥੋਂ ਲੈ ਕੇ ਉਹ ਉੱਥੋਂ ਤੱਕ ਜਾਂਦਾ ਆ। ਸੋ ਹੁਣ ਆਪਾਂ ਨੂੰ ਉਹ ਟਰੱਕ ਲੈ ਕੇ ਜਾਣਾ ਪੈਣਾ 431 ਨੰਬਰ, ਜਿਹਦੇ ਤੋਂ ਆਪਾਂ ਆਹ ਕੱਢਿਆ ਸੀਗਾ। ਹੁਣ ਲੈ ਕੇ ਜਾਣਾ ਪੈਣਾ ਆਹ ਵੋਲਵੋ ਦਾ, ਜਿਹੜਾ ਆਪਾਂ ਚਲਾਉਂਦੇ ਰਹੇ ਆ। ਹੁਣ ਇਹ ਚ ਦੁਬਾਰੇ ਫੇਰ ਤੇਲ ਪਾਣੀ ਚੈੱਕ ਕਰਨਾ ਪੈਣਾ, ਆਪਾਂ ਹੋ ਗਏ ਲੇਟ। ਸੋ ਆਪਾਂ ਦਵਾ ਦਵ ਕਰਦੇ ਆ ਆਪਣਾ ਕੰਮ। ਲੈ ਬਈ, ਫਾਈਨਲੀ ਆਪਾਂ ਤੁਰ ਪਏ ਆ। 10 ਮਿੰਟ ਹੋ ਗਏ ਆਪਾਂ ਨੂੰ ਤੁਰੇ ਨੂੰ, 15 ਮਿੰਟ। ਟ੍ਰੈਫਿਕ ਅੱਗੇ ਬਹੁਤ ਆ, ਸਨੋ ਬਹੁਤ ਆ, ਤਾਂ ਕਰਕੇ ਦੇਖਦੇ ਆ ਕੀ ਬਣਦਾ ਅੱਗੇ ਅੱਗੇ। ਡਿਲੀਵਰੀ ਤੋਂ ਆਪਾਂ ਲੇਟ ਤਾਂ ਹੈ ਨਹੀਂਗੇ, ਬਟ ਆਪਾਂ ਸਲੀਪ ਪਾਉਣੀ ਪੈਣੀ 8 ਘੰਟੇ ਦੀ, ਕਿਉਂਕਿ ਆਪਾਂ ਸੋਲੋ ਚੱਲਦੇ ਪਏ ਆ। ਸਾਰਿਆਂ ਨੂੰ ਮੇਨ ਗੱਲ। ਦੂਜੀ ਗੱਲ ਆ, ਬਹੁਤ ਪ੍ਰੋਬਲਮ ਆਈਆਂ। ਪਹਿਲਾ ਟਰੱਕ ਸਟਾਰਟ ਕੀਤਾ, ਉਹਦੀ ਵਿੰਡਸ਼ੀਲਡ ਕਰੈਕ ਸੀਗੀ, ਜਿਹੜੀ ਤੁਹਾਨੂੰ ਦਿਖਾਈ ਸੀ ਮੈਂ। ਫਿਰ ਦੂਜੇ ਟਰੱਕ 'ਚ ਸਮਾਨ ਰੱਖਿਆ, ਉਹਦੇ ਵਿੱਚ ਸਾਰਾ ਚੈੱਕ ਕੀਤਾ, ਫਿਰ ਉਹ ਗਰਮ ਕੀਤਾ, ਫਿਰ ਸਨੋ ਵਾਲਾ ਹੀ ਟ੍ਰੇਲਰ ਮਸਾਂ ਹੁੱਕ ਹੋਇਆ। ਸੋ ਅੱਜ ਪਹਿਲੇ ਗੇੜੇ ਤੇ ਬਹੁਤ ਦਿੱਕਤ ਆਈਆਂ, ਬਟ ਕੋਈ ਨਾ, ਆਪਾਂ ਦਬਦੇ ਨਹੀਂ ਹੈਗੇ। ਐਦਾਂ ਦੀਆਂ ਨਾਰਮਲ ਪ੍ਰੋਬਲਮਾਂ ਤਾਂ ਟਰੱਕਿੰਗ ਦੇ ਵਿੱਚ ਆਉਂਦੀ ਰਹਿੰਦੀਆਂ, ਬਟ ਮਨ ਨਹੀਂ ਡੋਲਣਾ। ਤੁਸੀਂ ਵੈਦਰ ਚੈੱਕ ਕਰੋ ਵੀ ਵੈਦਰ ਬਹੁਤ ਗੰਦਾ ਆ ਬਾਈ, ਬਹੁਤ ਹੀ ਜ਼ਿਆਦਾ। ਆਹ ਪਰਲੀ ਸਾਈਡ ਸਾਰੀ ਜਾਮ ਆ, ਇੱਧਰ ਕੁਛ ਨਾ ਕੁਛ ਮੈਨੂੰ ਲੱਗ ਰਿਹਾ ਵੀ ਠੀਕ ਆ, ਕਿਉਂਕਿ ਅੱਜ ਦੱਸੀ ਸੀ ਘੱਟੋ ਘੱਟ ਮੈਨੂੰ ਲੱਗਦਾ ਸਵੇਰ ਦੀ ਪਈ ਜਾਂਦੀ ਆ ਸਨੋ। ਯਾਰਡ ਦਾ ਭਰੇ ਹੀ ਪਿਆ ਆ, ਲੱਕ ਲੱਕ ਤੱਕ ਸਨੋ ਆ ਗਈ। ਯਾਰਡ ਦਾ ਇੰਨਾ ਜ਼ਿਆਦਾ ਬੁਰਾ ਹਾਲ ਆ, ਕਿਉਂਕਿ ਹਜੇ ਯਾਰਡ 'ਚ ਸਨੋ ਉਦੋਂ ਸਾਫ਼ ਕਰਦੇ ਆ ਜਦੋਂ ਸਨੋ ਹਟ ਗਈ ਆ। ਇੱਕ ਵਾਰੀ ਕਰਦੇ ਆ, ਵਾਰੀ ਵਾਰੀ ਨਹੀਂ ਕਰਦੇ। ਰੋਡਾਂ ਤੋਂ ਤਾਂ ਫਿਲਹਾਲ ਇੱਥੋਂ ਤਾਂ ਹਲੇ ਫੇਰ ਵੀ ਕਰੀ ਪਈ ਆ, ਬਟ ਜਿਹੜੀ ਮੈਂ ਸਟਰੀਟਾਂ ਵਿੱਚ ਦੀ ਲੈ ਕੇ ਹਾਈਵੇ ਚੜ੍ਹਿਆ ਨਾ, ਉਹ ਮੈਨੂੰ ਪਤਾ ਵੀ ਮੈਂ ਕਿੱਦਾਂ ਚੜ੍ਹਿਆ ਆ। ਬਹੁਤ ਔਖਾ, ਬਹੁਤ ਹੀ ਜ਼ਿਆਦਾ। ਦੇਖਦੇ ਆ ਅੱਗੇ ਜਾ ਕੇ ਕੀ ਬਣਦਾ ਆ, ਕਿੱਥੇ ਆਪਾਂ ਸਲੀਪ ਪਾਉਣੇ ਆ, ਤੇ ਆਪਾਂ ਦੱਸਦੇ ਆ ਤੁਹਾਨੂੰ ਕੰਪਨੀ ਬਾਰੇ। ਬਣੇ ਰਹੋ ਬਲੌਗ ਦੇ ਨਾਲ ਮਿੱਤਰੋ। ਆਪਾਂ ਰੁਕੇ ਸੀਗੇ ਔਨ ਰੂਟ ਤੇ, ਤੁਸੀਂ ਆਹ ਚੈੱਕ ਕਰੋ ਔਨ ਰੂਟ ਤੇ। ਇੱਥੇ ਲਾਈਟਾਂ ਲੂਟਾਂ ਸਾਫ਼ ਕੀਤੀਆਂ ਤੇ ਵਾਈਪਰ ਜਿਹੜਾ ਟੁੱਟ ਗਿਆ ਸੀ ਆਪਣਾ, ਉਹ ਸੈੱਟ ਕੀਤਾ ਸੀਗਾ। ਤੇ ਸਨੋ ਬਹੁਤ ਪਈ ਜਾਂਦੀ ਆ ਤੇ ਸਾਰੇ ਜਾਣੇ 100 ਦੀ ਜੇ ਸਪੀਡ ਆ ਤੇ ਆਪਣਾ ਟਰੱਕ ਜਾਂਦਾ 47 ਤੇ ਜਾਂ 40 ਤੇ, ਫੋਰ ਫਰੈਸ਼ਰ ਲੱਗੇ ਹੋਏ ਆ। ਸੋ ਇਦਾਂ ਦੀ ਸਪੀਡ ਤੇ, ਕਿਉਂਕਿ ਨੀਚੇ ਸਲਿੱਪਰੀ ਬਹੁਤ ਆ, ਤਾਂ ਕਰਕੇ ਬਾਈ ਕੇਅਰਫੁਲੀ ਚਲਾਈਦਾ ਆ ਟਰੱਕ। ਪਹਿਲਾ ਗੇੜਾ ਸੀਗਾ ਤੇ ਪਹਿਲੇ ਗੇੜੇ ਹੀ ਇੰਨੀਆਂ ਖਾਈਆਂ ਆ ਗਈਆਂ। ਉਹ ਤੁਹਾਨੂੰ ਬਹਿ ਕੇ ਦੱਸੂਗਾ ਵੀ ਮੈਂ ਕੀ ਕੀ ਪ੍ਰੋਬਲਮ ਆਈਆਂ। ਐਂ ਤਾਂ ਐਂ ਲੱਗਦਾ ਵੀ ਸਾਰੀਆਂ ਰੱਬ ਨੇ ਪ੍ਰੋਬਲਮਾਂ ਇਕੱਠੀਆਂ ਕਰਕੇ ਮੇਰੇ ਦੀ ਪਾ ਤੀਆਂ ਵੀ ਚੱਲ ਇਹਦਾ ਪਹਿਲਾ ਗੇੜਾ ਆ। ਪਹਿਲੀ ਗੱਲ ਯਾਰਡ 'ਚ ਤੰਗ ਹੋਇਆ 2-3 ਘੰਟੇ, ਮੈਨੂੰ 4 ਘੰਟੇ ਦਾ ਯਾਰਡ 'ਚ ਖੱਜਲ ਹੋਏ। ਆਪਦਾ ਟਰੱਕ ਟ੍ਰੇਲਰ ਹੁੱਕ ਕਰ, ਟਰੱਕ ਚੇਂਜ ਕਰ, ਪਹਿਲਾਂ ਉਹ ਸਮਾਨ ਟਰੱਕ 'ਚ ਸਮਾਨ ਰੱਖਿਆ, ਫਿਰ ਦੂਜੇ 'ਚ ਰੱਖਿਆ, ਫਿਰ ਰੋਡ ਤੇ। ਸੋ ਬਾਈ ਬਹੁਤ ਔਖਾ ਆ, ਬਹੁਤ ਹੀ ਜ਼ਿਆਦਾ। ਦੋ ਲੇਨ ਹਾਈਵੇ ਆ, ਇੱਕ ਲੇਨ ਹੀ ਚੱਲਦੀ ਆ, ਉਹ ਵੀ ਵਿਚਾਲੇ ਸੈਂਟਰ 'ਚ, ਪਤਾ ਹੀ ਨਹੀਂ ਕਿਹਨੇ ਕਿੱਥੇ ਲਈ ਜਾਂਦਾ ਬੰਦਾ। ਹਾਂਜੀ ਮਿੱਤਰੋ, ਗੁੱਡ ਮਾਰਨਿੰਗ ਆ ਜੀ। ਟਾਈਮ ਹੋ ਗਿਆ 6 ਵੱਜ ਗਏ ਆ, 8 ਘੰਟੇ ਹੋ ਗਏ ਆਪਾਂ ਨੂੰ ਸਲੀਪ ਆਈ ਨੂੰ। ਤੇ ਹੁਣ ਆਪਾਂ ਤੁਰਦੇ ਆ। 45 ਮਿੰਟ, ਅਲਾਰਮ ਹਜੇ ਹੀ ਵੱਜੀ ਜਾਂਦਾ, 45 ਮਿੰਟ ਰਹਿ ਗਏ। 45 ਮਿੰਟਾਂ ਵਿੱਚ ਆਪਾਂ ਟਰੱਕ ਟਰੁੱਕ ਚੈੱਕ ਕਰਕੇ ਨਾ ਸਾਰਾ ਕੁਝ। ਦੁੱਖ ਦੀ ਗੱਲ ਇਹ ਆ ਵੀ ਇੱਥੇ ਟਿਮ ਹੋਰਟਨ ਸੀਗਾ, ਮੈਂ ਕਿਹਾ ਚੱਲ ਵੀ ਚਾਹ ਫੜ ਲਾਂਗੇ ਸਵੇਰੇ ਉੱਠਦੇ, ਬਟ ਉਹ ਬੰਦ ਆ। ਉਹਨੇ ਸਵੇਰੇ ਖੋਲ੍ਹਣਾ ਆ 9 ਵਜੇ, ਮਤਲਬ 8 ਵਜੇ। ਚਲੋ ਕੋਈ ਨਾ, ਬਿਨਾਂ ਚਾਹ ਪੀਤੇ ਚੱਲ ਦਾਂਗੇ ਆਪਾਂ, ਖਿੱਚ ਦਾਂਗੇ, ਕੋਈ ਚੱਕਰ ਨਹੀਂ ਆ। 3-4 ਘੰਟੇ, 3 ਘੰਟੇ ਦੀ ਡਰਾਈਵ ਰਹਿ ਗਈ। ਹੁਣ ਦੇਖੋ ਬਾਹਰ ਕੀ ਹੋਇਆ ਹੋਣਾ ਆ। ਓ ਮਾਈ ਗॉड, ਆ ਦੇਖੋ ਬਾਹਰ। ਤੇ ਦਿਖਾਉਣੇ ਆ ਤੁਹਾਨੂੰ ਬਾਹਰਲਾ ਮੰਜ਼ਰ ਵੀ। ਇੱਕ ਵਾਰੀ ਤਿਆਰ ਤੁਰੂ ਹੋ ਲਈਏ। ਲੈ ਬਈ ਆ ਗਏ ਆਪਾਂ ਹੁਣ ਤਿਆਰ ਤੁਰੂ ਹੋ ਕੇ ਬਾਹਰ। ਸਾਰਿਆਂ ਨਾਲੋਂ ਮੇਨ ਗੱਲ ਪਹਿਲਾਂ ਤਾਂ ਨਿਕਲ ਜੇ ਟਰੱਕ, ਕਿਉਂਕਿ ਟਰੱਕ ਥੱਲੇ ਸਨੋ ਬਹੁਤ ਆ। ਦੇਖਦੇ ਆ ਆਪਾਂ ਹੁਣ ਇੱਕ ਸਾਫ਼ ਕਰਦੇ ਆ, ਇੱਕ ਵਾਰੀ ਗੇੜਾ ਕੱਢਦੇ ਆ ਟਰੱਕ ਦੇ ਰਾਊਂਡ, ਫੇਰ ਦੇਖਦੇ ਆ ਕੀ ਸੀਨ ਬਣਦਾ ਇੱਥੇ। ਔਰ ਬਹੁਤ ਵਾਹਿਗੁਰੂ ਸੱਚੇ ਪਾਤਸ਼ਾਹ। ਆਏ ਸਨੋ ਦੇਖੋ ਤੁਸੀਂ ਚੜੀ ਕਿੰਨੀ ਕਿੰਨੀ। ਓ ਯਾਰ, ਆਏ।
ਮਾਮਾ, ਇੰਨੀ ਸਨੋ ਪਾਲੀ ਥੋੜੀ ਆ ਕਿਤੇ। ਲੈ ਆ ਗਿੱਟੇ ਗਿੱਟੇ ਚੜ ਗਈ ਇੱਥੇ ਪਰ ਟਰੱਕ ਖੜਾ। ਮੂਹਰਲੀ ਨੰਬਰ ਪਲੇਟ ਇਹਦਾ ਮਿੱਤਰਾ। ਇੱਕ ਵਾਰੀ ਤਾਂ ਹੱਥ ਜਮਾ ਸੁੰਨੇ ਹੋ ਗਏ ਆਪਣੇ। ਹੋ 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 ਉਤਰਿਓ। ਇਹ ਗਲਵਜ਼ ਨਹੀਂ ਕੰਮ ਕਰਦੇ ਹੁਣ, ਗਲਵਜ਼ ਆਪਾਂ ਨੂੰ ਪਾਉਣੇ ਪੈਣੇ ਦੂਜੇ ਉੱਥੇ। 7 ਘੰਟੇ 20 ਮਿੰਟ ਹੋ ਗਏ, 40 ਮਿੰਟ ਪਏ ਆ ਤੇ 40 ਮਿੰਟਾਂ 'ਚ ਆਪਾਂ ਹੁਣ ਜਾਂਦੇ ਆ, ਚਾਹ ਚੂ ਦੇਖਦੇ ਆ ਇੱਥੇ ਜੇ ਕੋਈ ਖੁੱਲਾ ਹੋਇਆ, ਚਾਹ ਚੱਕਦੇ ਆ। ਜਮਾ ਪੈਕਿੰਗ ਕਰ ਲਈ, ਹੁਣ ਆਪਾਂ ਬਾਹਰ ਜਾ ਸਕਦੇ ਆ। ਇਹ ਨਾ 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 ਨਾ, ਇੱਕ ਚੀਜ਼ ਰਹਿ ਗਈ, ਆਹ ਵਾਲੇ ਕੰਨਾਂ ਵਾਲੇ ਤਾਂ ਰਹਿ ਹੀ ਗਏ ਬਾਈ। ਚਲੋ ਲੌਕ ਹੋ ਗਿਆ। ਇਹ ਜਦੋਂ ਮੈਂ ਸੁੱਤਾ ਉਦੋਂ ਦਾ ਹੀ ਫਿਰਦਾ ਇਹ ਤਾਂ ਇੱਕੋ ਹੀ ਸਨੋ ਸਾਫ ਨਹੀਂ ਹੋਈ। ਹਾਂ, ਜਦੋਂ ਦਾ ਮੈਂ ਸੁੱਤਾ ਆ ਉਦੋਂ ਦਾ ਹੀ ਫਿਰਦਾ ਗੇੜੇ ਦਿੰਦਾ ਇਹ। ਸਨੋ ਹਜੇ ਵੀ ਉਨੀ ਪਈ ਆ ਟਰੱਕਾਂ ਥੱਲੇ। ਲੈ ਵੀ ਜੱਟੋ, ਚਾਹ ਵੀ ਫੜ ਲਈ ਆ ਤੇ ਰੈਪ ਵੀ ਫੜ ਲਿਆ ਆ ਤੇ ਆਹ ਬਾਈ ਆਉਂਦਾ ਸਨੋ ਸਾਫ਼ ਕਰਨ ਵਾਲਾ ਆ, ਫੇਰ ਆ ਗਿਆ ਮੇਰੇ ਮੂਹਰੇ। ਚਾਹ ਦਾ ਸਵਾਦ ਆ, ਤੂੰ ਚਾਹ ਗਰਮ ਗਰਮ ਆ, ਗਰਮ ਗਰਮ। ਹੁਣ ਤਾਂ ਅਸੀਂ ਰੈਸਟੋਰੈਂਟ ਬੰਦ ਆ, ਟਿਮ ਹੋਟਲ ਬੰਦ ਆ, ਬਟ ਖੁੱਲਾ ਆ। ਬਾਬਾ ਜੀ ਮਿਹਰ ਕਰੇ ਬਸ ਹੁਣ ਤਾਂ ਸਨੋ ਹਟ ਜੇ, ਰਾਹ ਕਲੀਨ ਹੋਣ। ਸਨੋ ਤਾਂ ਚਲ ਭਾਵੇਂ ਇੰਨੀ ਇੰਨੀ ਤਾਂ ਪਈ ਜਾਵੇ, ਬਟ ਰੋਡ ਕਲੀਨ ਹੋਣ, ਰੋਡ ਤੇ ਸਨੋ ਨਾ ਹੋਵੇ ਬਸ। ਬਾਬਾ ਜੀ ਇਹ ਮਿਹਰ ਕਰੀ, ਕਿਉਂਕਿ ਯਾਰ ਮੈਂ ਤਾਂ ਹੀ ਟਰੱਕ ਰੋਕਿਆ ਸੀ ਵੀ ਰੋਡ ਤੇ ਬਹੁਤ ਜ਼ਿਆਦਾ ਸਨੋ ਸੀਗੀ। ਹੁਣ ਵੀ ਰੋਡਾਂ ਤੇ ਸਨੋ ਉਨੀ ਹੋਈ ਨਾ, ਫਿਰ ਬਹੁਤ ਧੱਕਾ ਆ। It's too much. ਹੁਣ ਆਪਾਂ ਇੱਕ ਵਾਰੀ ਟਰੱਕ 'ਚ ਜਾਂਦੇ ਆ, ਚਾਹ ਚੂ ਪੀਂਦੇ ਆ, ਤੁਰਦੇ ਆ, ਫੇਰ ਤੁਹਾਨੂੰ ਮਿਲਦੇ ਆ ਜੱਟੋ, ਬਣੇ ਰਹੋ। ਬਸ ਇੰਨਾ ਹੀ ਕਹਿਣਾ ਸੀ। ਕਹਿੰਦਾ ਨਹੀਂ ਟੈਨਸ਼ਨ ਨਾ ਲੈ ਜੱਟਾ ਤੂੰ, ਨਹੀਂ ਦਬਦੇ ਅਸੀਂ ਸਨੋ ਦੇ ਵਿੱਚ, ਲੋਡ ਹੈਵੀ ਆ ਤਾਂ ਕਰਕੇ ਗੋਲਦਾ ਨਹੀਂ ਇਹ ਇੰਨੀ ਕੁ ਸਨੋ ਨੂੰ ਤਾਂ। ਤੇ ਬਾਕੀ ਹੈ ਵੀ ਵੋਲਵੋ ਆ। ਥੋੜਾ ਜਿਹਾ ਇਹਦੀ ਸਾਰਿਆਂ ਨਾਲੋਂ ਦਿੱਕਤ ਇਹਦੀ ਆਹ ਹੁੰਦੀ ਆ ਫਲੈਟ ਬੈੱਡ ਦੀ ਵੀ ਖੋਲਣਾ ਕਰਨਾ ਪੈਂਦਾ, ਸਟ੍ਰੈਪਾਂ ਹੁਣ ਲਾਉਣੀਆਂ ਪੈਣਗੀਆਂ। ਜਿਹੜਾ ਆਪਣਾ ਪਹਿਲਾਂ ਵਾਲਾ ਕੰਮ ਸੀਗਾ ਉਹ ਜਸਟ ਡੌਕ ਤੇ ਬੈਕ ਲਾ ਆਪੇ ਉਹ ਆਫਲੋਡ ਕਰ ਦਿੰਦੇ ਸੀਗੇ, ਬਟ ਇਹਦੀਆਂ ਆਪਾਂ ਨੂੰ ਸਟ੍ਰੈਪਾਂ ਖੋਲਣੀਆਂ ਪੈਣਗੀਆਂ, ਉਹ ਮਗਰ ਕਰਨਾ ਪੈਣਾ। ਤੁਹਾਨੂੰ ਪਤਾ ਵੀ ਠੰਡ ਵੀ ਬਹੁਤ ਆ, ਤਾਂ ਕਰਕੇ ਆਪਾਂ ਗਲਵਜ਼ ਵਗੈਰਾ ਡਬਲ ਲੈ ਕੇ ਆਏ ਆ ਤੇ ਸੌਕਸ ਵਗੈਰਾ ਮੋਟੀਆਂ ਲੈ ਕੇ ਆਏ ਆ, ਕਿਉਂਕਿ ਠੰਡ ਦੇ ਵਿੱਚ ਮਾਈਨਸ ਹੈਗਾ ਹੁਣ 20 26, ਮਤਲਬ 27 28 ਡਿਗਰੀ ਮਾਈਨਸ ਆ। ਸੋ ਤਾਂ ਕਰਕੇ ਹੁਣ ਆਪਣਾ ਕੰਮ ਖਿੱਚੋ ਖਿੱਚੀ ਆ ਤੇ 13 ਘੰਟੇ ਮਿਲ ਗਏ ਆਪਾਂ ਨੂੰ ਡਰਾਈਵਿੰਗ ਦੇ ਵਾਪਸ ਡਰਾਈਵ ਕਰਨ ਲਈ। ਵਾਹਿਗੁਰੂ ਸੱਚੇ ਪਾਤਸ਼ਾਹ, ਬਸ ਰੋਡ ਕਲੀਨ ਹੋਣ। ਕੀ ਹੌਲੀ ਕਰੀ ਜਾਂਦਾ ਤੂੰ? ਹੈ ਦੇਖ, ਇੱਥੇ ਸਪੀਡ ਬਣਾਉਣੀ ਹੁੰਦੀ, ਇੱਥੇ ਹੌਲੀ ਕਰੀ ਜਾਂਦਾ ਏ।
ਲੈ ਦੇ, ਬੜੀ ਗਲਤ ਗੱਲ ਆ ਬਾਈ ਤੇਰੀ। ਜਾਂ ਤਾਂ ਮਾਮਾ ਤੂੰ ਪਿੱਛੇ ਖੜਾ ਲੈਂਦਾ ਜਦੋਂ ਕਰਨੀ ਸੀ ਟਰੱਕ ਨਾਲ। ਇਹ ਕੀ ਕਰੀ ਜਾਂਦਾ, ਮੈਨੂੰ ਤਾਂ ਇਹ ਵੀ ਸਮਝ ਨਹੀਂ ਆਉਂਦੀ। ਲੈ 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 ਵੀ ਯਾਰ ਮਾਮਾ ਪਿੱਛੇ ਖੜਾ ਲਾ ਜੇ ਤੂੰ ਲੋਡ ਹੀ ਕਰਨਾ। ਹੁਣ ਤੂੰ ਪਾਰਕਿੰਗ ਚੋਂ ਨਿਕਲਿਆ ਆ, ਹੁਣ ਉੱਥੇ ਫੇਰ ਖੜਾਉਂਦਾ ਆ। ਲੋਕਾਂ ਦਾ ਵੀ ਸਰਿਆ ਪਿਆ। ਰੋਡ ਕਲੀਨ ਆ, ਦੇਖੋ ਰੋਡ ਕਲੀਨ ਆ। ਹੁਣ ਘੱਟੋ ਘੱਟ ਆਪਾਂ ਚਲੋ ਨਾ ਵਾਲਾ 90 ਤੇ ਤਾਂ ਜਾ ਸਕਦੇ ਆ ਨਾ, ਤੇ ਆਪਣੀ ਬੁੱਕ ਨਹੀਂ ਖਰਾਬ ਹੋਊਗੀ। ਜਿੱਥੇ ਆਪਾਂ 2 ਘੰਟਿਆਂ ਦੇ ਵਿੱਚ ਘੱਟੋ ਘੱਟ ਆਪਾਂ 100 150 ਮੀਲ ਕੱਢਣੀ ਸੀ, 110 ਮੀਲਾਂ ਕੱਢਣੀਆਂ ਸੀਗੀਆਂ, ਤੇ ਉੱਥੇ ਆਪਾਂ ਕੱਲ 30 ਚ ਮਤਲਬ 50 ਹੀ ਕੱਢਦੇ, 60, ਇੰਨੀ ਸਪੀਡ ਸਲੋ ਸੀ। ਬਟ ਚੱਲਾਂਗੇ ਫੇਰ ਵੀ ਆਪਾਂ ਸਲੋ ਹੀ, ਕਿਉਂਕਿ ਸਨੋ ਤਾਂ ਹਜੇ ਵੀ ਪਈ ਜਾਂਦੀ ਆ ਤੇ ਸਲਿੱਪਰੀ ਐਨੀ ਟਾਈਮ ਕਿਸੇ ਟਾਈਮ ਵੀ ਆ ਸਕਦੀ ਆ ਤੇ ਬਲੈਕ ਆਈਸ ਵੀ ਬਣ ਸਕਦੀ ਆ। ਸੋ ਕੋਈ ਪਤਾ ਨਹੀਂ ਆ, ਬਟ ਆਪਦੀ ਪ੍ਰੀਕਾਸ਼ਨ ਨਾਲ ਸੇਫਲੀ ਚੱਲਣਾ ਹੈ ਜਿੰਨਾ ਹੋ ਸਕੇ। 8 ਘੰਟੇ ਲੰਘ ਗਏ ਤੇ ਸਨੋ ਹੀ ਬਾਹਲੀ ਆ ਯਾਰ, ਇਹ ਵੀ ਕੀ ਕਰਨਾ। ਤੁਸੀਂ ਆਹ ਦੇਖੋ ਵੀ ਹਜੇ ਤੱਕ ਆਪਾਂ ਉੱਥੇ ਹੀ ਸੰਘਰਸ਼ ਲੜਦੇ ਪਏ ਹਾਂ, ਫੇਰ ਉਨਾ ਹੀ ਟ੍ਰੈਫਿਕ ਆ। ਸੋ ਕੰਮ ਜੋ ਸੋਚਿਆ ਸੀ ਉਹ ਤੋਂ ਉਲਟ ਹੋ ਗਿਆ। ਉਹੀ 30 40 ਦੀ ਸਪੀਡ ਤੇ ਆਪਾਂ ਫੇਰ ਜਾਂਦੇ ਪਏ ਆ। 2 ਘੰਟੇ ਤੇ 3.5 ਘੰਟੇ ਦਾ ਰਾਹ ਰਹਿ ਗਿਆ ਆਪਣਾ, 300 ਕਿਲੋਮੀਟਰ ਰਹਿ ਗਿਆ। ਗੱਡੀ ਲੈ ਬਈ ਮਿੱਤਰੋ, ਵੱਜ ਗਏ ਆ 12:30, ਮੈਨੂੰ ਲੱਗਦਾ 1 ਵੱਜ ਜਾਣਾ। ETA ਆਪਣਾ ਹੈਗਾ ਸੀਗਾ 9 ਵਜੇ ਦਾ, ਤੇ ਟ੍ਰੈਫਿਕ ਨੇ ਤੁਸੀਂ ਲਾ ਲਓ ਵੀ 4-5 ਘੰਟੇ ਲੇਟ ਕਰਤੇ। ਬਹੁਤ ਐਕਸੀਡੈਂਟ ਹੋਇਆ, ਤੁਸੀਂ ਦੇਖੀ ਆ ਰਸਤੇ ਵੀਡੀਓ 'ਚ। ਮੈਨੂੰ ਲੱਗਦਾ ਪਤਾ ਨਹੀਂ ਕਿੰਨੀਆਂ ਕੁ ਕਾਰਾਂ ਥੱਲੇ ਸਕਿੱਡ ਹੋਈਆਂ ਹੋਈਆਂ ਸੀਗੀਆਂ, ਕੋਈ ਟਰੱਕ, ਕੋਈ ਗੱਡੀ। ਮਤਲਬ 15-15 ਕਿਲੋਮੀਟਰ ਤੇ ਇੱਕ ਇੱਕ ਕਾਰ ਮੈਨੂੰ ਮਿਲਦੀ ਪਈ ਸੀ, ਇਕੱਠੀਆਂ ਦੋ ਦੋ ਵੀ ਮਿਲੀਆਂ ਨੇ। ਸੋ ਇੰਨਾ ਬੁਰਾ ਹਾਲ ਸੀਗਾ ਸਨੋ ਸਟਾਰਮ ਦਾ, ਤੁਸੀਂ ਦੇਖ ਲਓ। ਡਿਲੀਵਰੀ ਦਾ ਟਾਈਮ ਹੈਗਾ ਸੀਗਾ 9 ਵਜੇ, 8 ਵਜੇ, ਤੇ ਹੁਣ ਵੱਜ ਗਏ ਆ 1 ਵਜੇ। ਆਪਾਂ ਡਿਲੀਵਰੀ ਕਰਾਂਗੇ, ਗਾਹਾਂ ਫਿਰ ਲਗਾਹਾਂ ਲੋਡ ਚੱਕਣਾ ਆ। ਉਹ ਦੇਖਦੇ ਆ ਮਿਲੂ ਕਿ ਨਾ ਮਿਲੂਗਾ, ਰੱਬ ਜਾਣਦਾ। ਲੈ ਵੀ ਆਪਾਂ ਫਾਈਨਲੀ ਪਹੁੰਚ ਗਏ ਡਿਲੀਵਰੀ ਲੋਕੇਸ਼ਨ ਤੇ। ਬਹੁਤ ਲੰਬਾ ਸਫ਼ਰ ਤੈਅ ਕਰਨ ਤੋਂ ਬਾਅਦ ਮੌਂਟਰੀਅਲ ਐਂ ਲੱਗਦਾ ਵੀ ਸਾਨੂੰ ਪਤਾ ਨਹੀਂ ਕਿੱਡੀ ਕੁ ਦੂਰ ਸੀ ਅੱਜ ਤਾਂ। ਤੇ ਹਜੇ ਵੀ ਸਨੋ ਇੱਥੇ ਪਈ ਜਾਂਦੀ ਆ, ਤੁਸੀਂ ਦੇਖੋ ਇੰਨਾ ਬੁਰਾ ਹਾਲ ਸੀਗਾ। ਲੈ ਵੀ ਫਾਈਨਲੀ ਆਪਾਂ ਲਾਤਾ ਇੱਥੇ ਡੌਕ ਤੇ, ਤੇ ਫਾਈਨਲੀ ਮਸਾਂ ਮਿਲੀ ਆ। ਇੱਕ ਆਹ ਆਫਲੋਡ ਹੋਈ, ਇਦੋਂ ਇਦਾਂ ਕਰਨਾ ਆਪਾਂ। ਸੋ ਆਪਾਂ ਪਰਦਾ ਖੋਲ ਲਿਆ ਮਗਰੋਂ, ਆਹ ਸੀ ਆਪਣਾ ਲੋਡ। ਪਹਿਲਾਂ ਆਪਾਂ ਇਹਨੂੰ ਖੋਲਾਂਗੇ, ਠੰਡ, ਹੁਣ ਇਹਨੂੰ ਖੋਲਣਾ, ਫਿਰ ਆਹ ਬੜਾ ਪਿੱਛੇ ਹੋ ਜਾਊਗਾ।
ਲੈ ਵੀ ਮਿੱਤਰੋ, ਹੁਣ ਉੱਪਰ ਵਾਲੀਆਂ ਸਟੈਪਾਂ ਆਪਾਂ ਖੋਲ੍ਹਤੀਆਂ ਤੇ ਹੁਣ ਚੱਕਣਗੇ ਇਹ ਉੱਪਰ ਵਾਲੀਆਂ ਸਕਿੱਡਾਂ ਚੱਕਣਗੇ, ਫੇਰ ਨੀਚੇ ਵਾਲੀਆਂ ਸਟੈਪਾਂ ਨਿਕਲਣਗੀਆਂ। ਆਹ ਆਪਾਂ ਕਰਤਾ ਪਿੱਛੇ, ਜੇ ਪਿੱਛੋਂ ਕਰਨਗੇ ਉੱਪਰ ਕਰ ਦਾਂਗੇ ਅੱਗੇ। ਆਪਣਾ ਕੰਮ ਡਨ ਆ ਬਸ। ਮੈਨੂੰ ਅੱਧਾ ਘੰਟਾ ਲਾਉਣਾ ਇਹਨਾਂ ਨੇ ਲੋਡਿੰਗ ਆਫ ਲੋਡਿੰਗ ਕਰਨ ਤੇ, ਫੇਰ ਦੇਖਦੇ ਹਾਂ ਗਾਹਾਂ ਲੋਡ ਮਿਲਦਾ ਕਿ ਨਹੀਂ ਮਿਲਦਾ। ਲੈ ਵੀ ਮਿੱਤਰੋ, ਫਾਈਨਲੀ ਆਪਣਾ ਹੋ ਗਿਆ ਆਫ ਲੋਡ। ਸੋ ਬਹੁਤ ਖੱਜਲ ਖੁਆਰੀ ਹੋਈ। ਆ ਬਾਈ ਨੇ ਆਫ ਲੋਡ ਕੀਤਾ ਆ। ਪੁੱਛਦੇ ਆ ਹੁਣ, ਪੇਪਰ ਵਰਕ ਸੈਂਡ ਕਰਦੇ ਆ, ਜੇ ਲੋਡ ਦੇਣਗੇ, ਨਹੀਂ ਫਿਰ ਕੱਲ੍ਹ ਨੂੰ ਤਾਂ ਚੱਕ ਹੀ ਲੈਣਾ ਆ। ਆਹ ਸੀ ਇਹ ਲੱਕੜ ਦਾ ਕੁਛ ਹੈਗਾ ਆਪਣੇ ਕੋਲ ਲੋਡ। ਇੰਨਾ ਕੁ ਸੀ ਕੰਮ, ਇੰਨਾ ਕੁ ਨਹੀਂ ਸੀ, ਬਹੁਤ ਜ਼ਿਆਦਾ ਸੀ ਕੰਮ, ਬਹੁਤ ਔਖਾ ਆ। ਸੋ ਸਟਾਰਟਿੰਗ ਤਾਂ ਲੱਗਦਾ ਆ, ਤੇ ਦੋ ਜਾਣੇ ਹੁਣ ਫਿਰ ਵੀ ਮਾੜਾ ਮੋਟਾ ਸੌਖਾ ਹੁੰਦਾ। ਕੋਈ ਨਾ, ਦਬਦੇ ਨਹੀਂ ਗੇ। ਸ਼ਾਬਾਸ਼ ਬਸ ਆਪਣੇ ਆਪ ਨੂੰ ਲੈ ਲੈਣੀ ਆ ਵੀ ਬਹੁਤ ਵਧੀਆ ਕੰਮ ਕੀਤਾ, ਕਿਉਂਕਿ ਪਹਿਲਾ ਗੇੜਾ ਸੀ ਨਾ, ਤਾਂ ਕਰਕੇ। ਚਲੋ ਬਾਈ, ਮਿਲਦੇ ਆ ਫਿਰ। ਲੈ ਵੀ ਜੱਟੋ, ਆਪਣਾ ਡੇ ਹੋ ਗਿਆ ਖਤਮ ਤੇ ਬਹੁਤ ਖੱਜਲ ਖੁਆਰੀ ਤੋਂ ਬਾਅਦ ਫਾਈਨਲੀ ਆਪਾਂ ਬੁੱਕ ਸਲੀਵ ਚ ਪਾਤੀ ਆ। ਪਹਿਲੀ ਗੱਲ ਟਾਈਮ ਘੱਟ ਗਿਆ ਸੀਗਾ, ਫਿਰ ਆਪਾਂ ਬੁੱਕ ਪਰਸਨਲ ਕਨਵੀਨੀਅੰਸ ਚ ਪਾਈ ਤੇ ਹੁਣ ਦੇਖੋ, ਹੁਣ ਬੁੱਕ ਹੈਗੀ ਆਪਣੀ ਸਲੀਵ ਦੇ ਵਿੱਚ। ਆਹ ਸੀ ਬੁੱਕ। ਇਹਦੇ ਸਮਝ ਕਿਉਂ ਨਹੀਂ ਲੱਗਦੀ? ਇਹਦਾ ਟੈਬ ਲੱਗਾ ਆ, ਇਹਦੇ ਬੁੱਕ ਮਤਲਬ ਆਪਦੀ ਇਹਨਾਂ ਦੀ ਕੰਪਨੀ ਵਾਲਿਆਂ ਦੀ ਆ। ਤੇ ਬਾਕੀ ਜਿਹੜੀਆਂ ਮੈਂ ਬੁੱਕਾਂ ਯੂਜ਼ ਕੀਤੀਆਂ ਉਹ ਮੋਬਾਈਲ ਦੇ ਵਿੱਚ ਨੇ, ਤੇ ਉਹ ਮੋਬਾਈਲ ਦੇ ਵਿੱਚ ਥੋੜ੍ਹਾ ਈਜ਼ੀ ਹੋਣਾ ਹੋਵੇ ਭਾਵੇਂ ਇਹ ਇਦੂੰ ਜ਼ਿਆਦਾ ਈਜ਼ੀ, ਹਾਲੇ ਆਪਾਂ ਨੂੰ ਇਹਦੀ ਸਮਝ ਨਹੀਂ ਹੈਗੀ, ਤਾਂ ਕਰਕੇ ਥੋੜ੍ਹੀ ਜਿਹੀ ਔਖੀ ਲੱਗਦੀ ਆ। ਤੇ ਆਪਾਂ ਆ ਗਏ ਗੈਸ ਸਟੇਸ਼ਨ ਤੇ ਪਹੁੰਚੇ ਆ ਪੈਟਰੋ ਕੈਨੇਡਾ ਦੇ। ਉਹ ਪੈਟਰੋ ਕੈਨੇਡਾ ਤੇ ਆ ਕੇ ਭੁੱਖ ਬਹੁਤ ਲੱਗ ਰਹੀ ਸੀ ਤੇ ਰੋਟੀ ਪਾਣੀ ਖਾਂਦੇ ਆ। ਤੇ ਅੱਜ ਦਾ ਬਲੌਗ ਮਿੱਤਰੋ ਇੱਥੇ ਹੀ ਸਮਾਪਤ ਕਰਦੇ ਆ। ਬਣੇ ਰਹੋ ਬਲੌਗ ਦੇ ਨਾਲ, ਗਾਹਾਂ ਵਾਲੀਆਂ ਵੀਡੀਓ ਲਈ ਸਬਸਕ੍ਰਾਈਬ ਕਰ ਲਓ। ਮਿਲਦੇ ਆ ਫਿਰ, ਟਾਟਾ ਬਾਏ ਬਾਏ।